Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਝੰਡੂਕੇ ਤੇ ਜ਼ਿਲ੍ਹੇ ਬਠਿੰਡੇ ਤੋਂ, ਜਮਾ ਘਰੇਲੂ ਪਸ਼ੂ ਪਾਲਕ ਦੇ ਘਰੋਂ ਵੀਡੀਓ ਆ ਬਾਈ ਜੀ। ਪਹਿਲਾ ਸੂਆ ਬਾਈ ਨੇ ਝੋਟੀ ਸੇਲ ਕਰਨੀ ਆ। ਪੂਰੀ ਸੋਹਣੀ ਸੁਨੱਖੀ ਝੋਟੀ ਆ ਗਈ ਵੀਰੇ। ਬਾਕੀ ਤੁਸੀਂ ਸਿੰਗਾਂ ਸੁੰਗਾਂ ਦੀ ਫੇਸ ਕੁਆਲਿਟੀ ਚੈੱਕ ਕਰ ਲਓ ਪਹਿਲਾਂ ਤਾਂ, ਤੇ ਸਾਰੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ ਕੀ ਮੁੱਲ ਰਹੂ। ਵੀਡੀਓ ਦੇ ਵਿੱਚ ਹੀ ਬਾਈ ਦਾ ਨੰਬਰ ਲੈ ਕੇ ਦੇ ਦਾਂਗੇ। ਵੀਡੀਓ ਆ ਜਿਹੜੀ ਬਾਈ ਜੀ ਛੇ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ, ਛੇ ਅਪ੍ਰੈਲ ਦੀ ਵੀਡੀਓ ਆ। ਹਫਤੇ ਦਸ ਦਿਨਾਂ ਦੀ ਝੋਟੀ ਕੱਚੀ ਆ। ਮਾਲਕ ਨਾਲ ਸਾਰੀ ਗੱਲਬਾਤ ਆਪਾਂ ਕਰਾਂਗੇ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ ਤਾਂ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ। ਆਜੋ ਬਾਈ ਲੱਖੇ, ਸਾਹਮਣੇ ਆਜੋ। ਹੋਰ ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਵੀਰੇ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਉਨਾਨਵੇਂ ਛਿਆਹਠ ਨੌ ਸੌ ਇਕਤਾਲੀ।
ਠੀਕ ਹੈ, ਜਮਾ ਬਾਈ ਘਰੇਲੂ ਕੰਮ ਹੀ ਆ?
ਘਰੇਲੂ ਕੰਮ ਆ ਬਾਈ।
ਠੀਕ ਹੈ, ਪਹਿਲਾ ਸੂਆ ਝੋਟੀ ਆ?
ਪਹਿਲਾ ਸੂਆ।
ਕਿੰਨੇ ਕੁ ਦਿਨ ਕੱਢਦੀ ਐ ਸੂਣ ਦੇ?
ਲੈ ਜੂ ਅੱਠ ਸੱਤ ਦਿਨ।
ਅੱਠ ਸੱਤ ਦਿਨਾਂ ਦੀ ਕੱਚੀ ਆ।
ਹੂੰ।
ਅੱਠ ਸੱਤ ਦਿਨਾਂ ਦੀ ਬਾਈ ਕਹਿੰਦਾ ਕੱਚੀ ਆ ਹਜੇ। ਐਂ ਤਾਂ ਨਹੀਂ ਪਤਾ ਬਾਈ ਕਿਹੜੇ ਟੀਕੇ ਤੋਂ ਗੱਭਣਾ ਕਿ ਪਤਾ?
ਨਹੀਂ, ਐ ਨਹੀਂ ਪਤਾ।
ਐਂ ਨਹੀਂ ਪਤਾ। ਟੀਕਾ ਰਖਾਇਆ ਸੀ ਕਿ ਝੋਟੇ ਤੋਂ ਹੀ ਆ?
ਜਾਂ ਨਾ, ਟੀਕਾ।
ਟੀਕਾ ਰਖਾਇਆ ਸੀ। ਚਲੋ ਐ ਕਈ ਵਾਰੀ ਮਾਲਕ ਨੂੰ ਨਹੀਂ ਪਤਾ ਹੁੰਦਾ ਹਨਾ, ਆਮ ਬੰਦੇ ਆਪਣੇ ਯਾਰ ਸੀਮਨ ਸੰਭਾਲਦੇ ਨਹੀਂ। ਬਾਕੀ ਜਿਹੜੀ ਝੋਟੀ ਆ ਬਾਈ ਪੂਰੀ ਮੋਹਰਾ ਨਸਲ ਚ ਪੈਂਦੀ ਝੋਟੀ ਆ, ਕੰਨੀ ਵਾਲਾ ਸਿੰਗ ਆ ਗਿਆ ਤੇ ਸਰੀਰ ਸਰੂਰ ਦੀ ਪੂਰੀ ਚੰਗੀ ਆ। ਹਜੇ ਦਸ ਦਿਨਾਂ ਨੂੰ, ਹਫ਼ਤੇ ਨੂੰ ਬਾਈ ਝੋਟੀ ਨੇ ਬਹੁਤ ਵਧੀਆ ਬਣ ਜਾਣਾ ਹੈਗਾ। ਬਾਕੀ ਤੋਰ ਕੇ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ। ਤੋਰ ਦੋ ਬਾਈ ਇਹਨੂੰ। ਡਰਦੀ ਤਾਂ ਨਹੀਂ ਬਾਹਲੀ?
ਨਹੀਂ, ਬਾਹਲਾ ਪਿੰਡ ਦੀ।
ਕੋਈ ਨਾ, ਜੇ ਬਾਹਲੀ ਡਰਦੀ ਹੋਈ ਫਿਰ ਆਪਾਂ ਬੰਨ ਕੇ ਉਹ ਕਰ ਲਾਂਗੇ। ਇੱਧਰ ਨੂੰ ਤੋਰ ਲਿਓ ਚੰਗਾ ਐ।
ਧੁੱਪੇ।
ਜਾਂ ਹਾਂ, ਇੱਧਰ ਨੂੰ ਧੁੱਪੇ ਲੈ ਚਲੋ। ਆਹ ਦੇਖੋ ਬਾਈ, ਤੋਰ ਕੇ ਤੁਹਾਨੂੰ ਝੋਟੀ ਚੈੱਕ ਕਰਾ ਦਿੰਨਾ ਮੈਂ। ਜਿਹੜੇ ਘਰੇ ਜਾਊਗੀ ਕਰਮ ਵਾਲੀ ਸ਼ਿੰਗਾਰ ਬਣੂਗੀ ਘਰ ਦਾ। ਝੋਟੀ ਸੋਹਣੀ ਆ ਵੀਰੇ, ਚੰਗੇ ਪਸ਼ੂ ਨੂੰ ਚੰਗੇ ਹੀ ਕਿਹਾ ਜਾਂਦਾ। ਮੋੜ ਲਿਆ ਬਾਈ। ਆਹ ਦੇਖ ਲਓ ਤੁਸੀਂ, ਤੋਰ ਤੋਰ ਝੋਟੀ ਚੈੱਕ ਕਰ ਲਓ। ਤੇ ਐ ਕੱਲਾ ਕੱਲਾ ਥਣ ਆ, ਕੋਈ ਜੁੜਮਾ ਥਣ ਨਹੀਂ ਲੱਗਿਆ ਵੀ ਐ ਜੁੜਮੇ ਜੇ ਹੋਣਗੇ। ਮੁੱਠੀ ਵਾਲੇ ਥਣ ਰੱਖੂਗੀ। ਸਰੀਰ ਦੀ ਵਜਨ ਦੀ ਝੋਟੀ ਬਹੁਤ ਚੰਗੀ ਹੈਗੀ ਵੀਰੇ। ਬਿਊਟੀ ਕੰਪੀਟੀਸ਼ਨਾਂ 'ਚ ਖੜਨ ਵਾਲੀ ਚੀਜ਼ ਹੈ, ਅਗਲਾ ਕਹਿ ਦਿੰਦਾ। ਬੰਨ ਲਾ ਬਈ, ਬੰਨ ਲਾ, ਕੋਈ ਗੱਲ ਨੀ।
ਕਿਆ ਤਾਂ।
ਬਾਈ ਤੋਂ ਤੁਹਾਡਾ ਮੁੱਲ ਦਾ ਕਲੀਅਰ ਕਰਾ ਦਿੰਦੇ ਆ। ਤੇ ਲੱਖੇ ਬਾਈ ਕੀ ਮੁੱਲ ਕਰਦਾ? ਜਾਇਜ਼ ਜਿਹਾ ਮੁੱਲ ਕਰੀ ਜਿਹੜਾ ਤੇਰਾ ਵੀ ਮੈਂ ਕਹਿਣਾ ਇੱਕ ਦੋ ਫੋਨਾਂ 'ਚ ਹੀ ਸੌਦਾ ਜਿਹਾ ਹੋ ਜੇ।
ਇੱਕ ਪਝੱਤਰ।
ਇੱਕ ਲੱਖ ਪਝੱਤਰ ਹਜ਼ਾਰ। ਇੱਕ ਲੱਖ ਪਝੱਤਰ ਹਜ਼ਾਰ ਦੋਸਤੋ ਮੁੱਲ ਆ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਕਰਨੀ ਬਾਈ ਤੁਹਾਡਾ ਹੱਕ ਆ। ਜਿਹੜੇ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਲੱਖ ਪਝੱਤਰ ਹਜ਼ਾਰ ਝੋਟੀ ਦਾ ਮੁੱਲ ਆ ਤੇ ਝੋਟੀ ਵਜਨ 'ਚ ਬਹੁਤ ਚੰਗੀ ਆ ਵੀਰੇ। ਟਾਵੇਂ ਟਾਵੇਂ ਪਸ਼ੂ ਨਿਕਲਦੇ ਆ ਪਿੰਡਾਂ 'ਚੋਂ, ਐ ਨਹੀਂ ਬਈ ਹਰੇਕ ਘਰੇ ਇਹੋ ਜਿਹੀ ਕੋਈ ਝੋਟੀ ਤਿਆਰ ਨਹੀਂ ਹੁੰਦੀ ਤੇ ਫੇਰ ਹੀ ਚੀਜ਼ ਦਾ ਅਗਲਾ ਮੁੱਲ ਰੱਖਦਾ। ਲੱਖ ਵਾਲੀ ਦਾ ਬਈ ਅਗਲਾ ਦੋ ਨਹੀਂ ਮੰਗ ਸਕਦਾ ਤੇ ਦੋ ਵਾਲੀ ਦਾ ਲੱਖ 'ਚ ਕੋਈ ਦਿੰਦਾ ਨਹੀਂ ਤੁਹਾਨੂੰ। ਜਿਹੜੇ ਭਰਾ ਨੂੰ ਪਸੰਦ ਆ ਉਹ ਕੋਲੇ ਆ ਜਿਓ। ਪਿੰਡ ਝੰਡੂਕੇ ਬਾਈ ਲੱਖੇ ਦਾ ਉੱਤੇ ਨੰਬਰ ਚੱਲੀ ਜਾਂਦਾ। ਵੀਡੀਓ 'ਚ ਤਰੀਕ ਆਪਾਂ ਤੁਹਾਨੂੰ ਦੱਸਤੀ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।